ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ, ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜੇਕਰ ਭਰਾ ਦੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਬਾਈ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਲਗਾਤਾਰ ਮੀਂਹ ਪੈਣ ਦੇ ਨਾਲ ਜਿਹੜੀ ਆਪਾਂ ਘਰ ਦੇ ਵਿੱਚ ਜਾਂ ਖੇਤ ਦੇ ਵਿੱਚ ਜਿੱਥੇ ਵੀ ਆਪਾਂ ਸਬਜ਼ੀ ਲਾਈ ਹੋਈ ਸੀਗੀ, ਜਾਂ ਤਾਂ ਉਹ ਖਰਾਬ ਹੋ ਗਈ ਆ, ਜਿੱਥੇ ਜਿਹੜੀਆਂ ਨੀਵੀਆਂ ਥਾਵਾਂ ਸੀਗੀਆਂ, ਜਿੱਥੇ ਪਾਣੀ ਜ਼ਿਆਦਾ ਖੜਦਾ ਸੀਗਾ, ਉਹ ਲਗਭਗ ਜਿਹੜੀ ਸਬਜ਼ੀ ਸੀਗੀ ਉਹ ਸਾਰੀ ਖਰਾਬ ਹੋ ਗਈ ਜੜ੍ਹਾਂ ਗਲਣ ਕਰਕੇ, ਠੀਕ ਹੈ। ਜਿਹੜੀਆਂ ਸਬਜ਼ੀਆਂ ਆਪਣੀਆਂ ਉੱਚੀਆਂ ਥਾਵਾਂ ਤੇ ਸੀ, ਚਾਹੇ ਉਹ ਸਬਜ਼ੀਆਂ ਘਰ ਦੇ ਵਿੱਚ ਲਾਈਆਂ ਹੋਈਆਂ ਸੀ, ਚਾਹੇ ਆਪਾਂ ਖੇਤ ਦੇ ਵਿੱਚ ਲਾਈਆਂ ਹੋਈਆਂ ਸੀਗੀਆਂ, ਹੁਣ ਜਾਂ ਤਾਂ ਜਿਹੜੇ ਫੁੱਲ ਆ ਉਹ ਆ ਹੀ ਨਹੀਂ ਰਹੇ। ਜੇਕਰ ਕਈ ਭਰਾਵਾਂ ਦੇ ਆਪਾਂ ਨੂੰ ਫੋਨ ਆਏ ਸੀ ਵੀ ਬਾਈ ਸਾਡੇ ਫੁੱਲ ਆ ਜਾਂਦੇ ਆ, ਜਿਵੇਂ ਹੁਣ ਆਪਣੀਆਂ ਤੋਰੀ ਦੀਆਂ, ਕੱਦੂ ਦੀਆਂ, ਭਿੰਡੀ ਤੇ ਚੌਲੇ, ਤੇ ਖਾਸ ਕਰਕੇ ਇੱਕ ਉਹਦੇ ਵਿੱਚ ਆਪਾਂ ਐਡ ਕਰ ਸਕਦੇ ਆ ਬੈਂਗਣੀ ਨੂੰ, ਜਿਹੜੇ ਆਪਣੇ ਇਹਨਾਂ ਦੇ ਉੱਪਰ ਜਾਂ ਤਾਂ ਜਿਹੜੇ ਫੁੱਲ ਆ ਉਹ ਆ ਹੀ ਨਹੀਂ ਰਹੇ, ਜੇਕਰ ਆ ਰਹੇ ਆ ਤਾਂ ਉਹ ਝੜ ਜਾਂਦੇ ਆ। ਹੁਣ ਇਹਦਾ ਬਾਈ ਕੀ ਹੱਲ ਕਰੀਏ? ਇਹਦਾ ਹੱਲ ਕਰਨਾ ਜਿਹੜਾ ਬਹੁਤ ਜ਼ਿਆਦਾ ਜ਼ਰੂਰੀ ਆ। ਇਹਦੇ ਵਾਸਤੇ ਨਾ ਬਾਈ ਦੋ ਫਾਰਮੂਲੇ ਅੱਜ ਤੁਹਾਨੂੰ ਦੱਸਾਂਗੇ ਆਪਾਂ। 7-8 ਦਿਨ ਪਹਿਲਾਂ ਜਿਹੜੇ ਫਾਰਮੂਲੇ ਸੀ, ਆਪਣੀਆਂ ਜਿਹੜੀਆਂ ਬੱਲਾਂ ਸੀਗੀਆਂ ਉਹਨਾਂ ਦੇ ਉੱਪਰ ਆਪਾਂ ਅਜਮਾਏ ਸੀਗੇ। ਪਹਿਲਾਂ ਆਪਾਂ ਤੁਹਾਨੂੰ ਫਲ ਦਿਖਾ ਦਿੰਨੇ ਆ ਵੀ ਇਹਦਾ ਰਿਜ਼ਲਟ ਆਪਾਂ ਨੂੰ ਕੀ ਮਿਲਿਆ। ਜਿਵੇਂ ਆਹ ਸਾਹਮਣੇ ਤੁਸੀਂ ਕੱਦੂ ਦੀ ਬੱਲ ਦੇਖ ਲਓ, ਕੱਦੂ ਦੀ ਬੱਲ ਦੇ ਉੱਪਰ ਜਿਹੜੇ ਫੁੱਲ ਸੀਗੇ ਉਹ ਵੀ ਹੁਣ ਲਗਾਤਾਰ ਆਉਣੇ ਸ਼ੁਰੂ ਹੋ ਗਏ ਆ, ਠੀਕ ਆ। ਛੋਟੇ ਛੋਟੇ ਜਿਹੜੇ ਚੂਣੇ ਉਹ ਲੱਗਣੇ ਸ਼ੁਰੂ ਹੋ ਗਏ ਆ, ਆਹ ਸਾਡੇ ਸਾਹਮਣੇ ਆ, ਠੀਕ ਆ। ਇਹਦੇ ਫਾਰਮੂਲੇ ਦੇ ਅਪਣਾਉਣ ਦੇ ਨਾਲ ਜਿਹੜੀ ਤੋਰੀ ਹੋ ਗਈ, ਬੈਂਗਣੀ ਹੋ ਗਈ, ਭਿੰਡੀ ਹੋ ਗਈ ਤੇ ਚੌਲੇ ਹੋ ਗਏ, ਜਿੰਨੀਆਂ ਵੀ ਸਬਜ਼ੀਆਂ ਜਾਂ ਜਿਹੜੀਆਂ ਪਲੱਸ ਸਬਜ਼ੀਆਂ, ਜਿਵੇਂ ਆਪਾਂ ਪਾਲਕ, ਮੇਥੀ ਤੇ ਧਨੀਆ ਤੇ ਗਾਜਰਾਂ, ਇਹ ਜਿਹੜੀਆਂ ਆਪਾਂ ਸਬਜ਼ੀਆਂ ਲਾਈਆਂ ਹੋਈਆਂ, ਇਹਨਾਂ ਦੇ ਉੱਪਰ ਵੀ ਆਪਾਂ ਇਹ ਅਪਣਾ ਸਕਦੇ ਹਾਂ। ਇਹ ਜਿਹੜਾ ਫਾਰਮੂਲਾ ਆਪਾਂ ਜਿਹੜੀਆਂ ਸਬਜ਼ੀਆਂ ਦੇ ਉੱਪਰ ਅਪਣਾਵਾਂਗੇ ਜਦੋਂ, ਤਾਂ ਜਿਹੜੀਆਂ ਆਪਣੀਆਂ ਸਬਜ਼ੀਆਂ ਬਿਲਕੁਲ ਤੰਦਰੁਸਤ ਹੋ ਜਾਣਗੀਆਂ। ਜਿਹੜਾ ਮਿੱਟੀ ਦਾ ਪੀਐਚ ਲੈਵਲ ਆ ਉਹ ਵੀ ਕੰਟਰੋਲ ਹੋ ਜਾਊਗਾ, ਜਿਹੜੇ ਫੁੱਲ ਆ ਉਹ ਵੀ ਆਉਣਗੇ, ਜਿਹੜੇ ਫਲ ਆ ਸਕਸੈਸ ਹੋ ਜਾਣਗੇ, ਠੀਕ ਆ। ਤੇ ਆਜੋ ਤੁਹਾਨੂੰ ਅੱਜ ਦੇ ਫਾਰਮੂਲੇ ਦੇ ਵਿੱਚ ਜਿਹੜੀਆਂ ਜਿਹੜੀਆਂ ਚੀਜ਼ਾਂ ਆਪਾਂ ਵਰਤਣੀਆਂ, ਉਹਦੇ ਵਿੱਚ ਸਾਰਿਆਂ ਨਾਲੋਂ ਪਹਿਲੇ ਨੰਬਰ ਤੇ ਆ ਬਾਈ ਜ਼ੂਮ ਕਰਕੇ ਦਿਖਾ ਦਿਓ, ਸਾਰਿਆਂ ਨਾਲੋਂ ਪਹਿਲੇ ਨੰਬਰ ਤੇ ਆਪਾਂ ਮਿੱਠਾ ਸੋਡਾ ਵਰਤਣਾ ਹੈਗਾ, ਠੀਕ ਆ। ਮਿੱਠਾ ਸੋਡਾ ਜੇ ਤਾਂ ਆਪਣੇ ਘਰ ਦੇ ਵਿੱਚ ਪਿਆ ਹੋਇਆ ਤਾਂ ਵੀ ਬੈਟਰ ਆ, ਨਹੀਂ ਬਾਜ਼ਾਰ ਤੋਂ ਇਹੋ ਜਿਹੀ ਸ਼ੀਸ਼ੀ ਮਿਲ ਜਾਂਦੀ ਹੈ ਮਿੱਠੇ ਸੋਡੇ ਦੀ, ਉਹ ਵਰਤਣੀ ਆ। ਅੱਜ ਆਪਾਂ ਤੁਹਾਨੂੰ 1 ਲੀਟਰ ਜਿਹੜਾ ਘੋਲ ਆ ਉਹ ਤਿਆਰ ਕਰਨ ਦੀ ਵਿਧੀ ਦੱਸ ਦਿਆਂਗੇ, ਤੇ ਤੁਸੀਂ 2 ਕਰਨਾ, 10 ਕਰਨਾ ਜਾਂ 50 ਕਰਨਾ, ਜਿੰਨਾ ਵੀ ਤੁਸੀਂ ਘੋਲ ਤਿਆਰ ਕਰਨਾ, ਬਹੁਤ ਸਸਤੀ ਜਿਹੀ ਟ੍ਰਿਕ ਆ। ਜਿੰਨੀਆਂ ਵੀ ਆਪਾਂ ਜਿਹੜੀਆਂ ਟ੍ਰਿਕਾਂ ਆਪਾਂ ਅਪਣਾਉਂਦੇ ਰਹਿੰਦੇ ਆ, ਤੁਹਾਨੂੰ ਪਤਾ ਪਹਿਲਾਂ ਵੀ, ਉਹ ਸਾਰੀਆਂ 10, 20, 50 ਰੁਪਈਆਂ ਦੇ ਵਿੱਚ ਤਿਆਰ ਹੋ ਜਾਂਦੀਆਂ। ਤੇ ਹੁਣ ਕੀ ਆ, ਇਹਦੇ ਅਪਣਾਉਣ ਦੇ ਨਾਲ ਕੀ ਆ, ਆਪਣੀ ਜੇਬ ਦੇ ਉੱਪਰ ਵੀ ਜ਼ਿਆਦਾ ਖਰਚ ਨਹੀਂ ਹੁੰਦਾ। ਤੇ ਇਹ ਜਿਹੜਾ ਫਾਰਮੂਲਾ, 1 ਲੀਟਰ ਬਾਈ ਪਾਣੀ ਲੈ ਲੈਣਾ ਪਹਿਲਾਂ। ਆਹ ਸਾਹਮਣੇ ਤੁਹਾਡੇ 1 ਲੀਟਰ ਪਾਣੀ ਆ। 1 ਲੀਟਰ ਪਾਣੀ ਲੈ ਕੇ ਉਸ ਤੋਂ ਬਾਅਦ ਬਾਈ ਕੀ ਕਰਨਾ, ਐਨੀ ਸਾਰੀ ਕਮ ਸੇ ਕਮ ਵੀ ਨਾ 1.5 ਤੋਂ ਲੈ ਕੇ 2 ਚਮਚੇ ਚਾਹ ਪੱਤੀ ਦੇ, ਆਹ ਸਾਹਮਣੇ ਜਿਹੜੇ ਤੁਸੀਂ ਦੇਖ ਸਕਦੇ ਹੋ, 1.5 ਤੋਂ ਲੈ ਕੇ 2 ਚਮਚੇ ਚਾਹ ਪੱਤੀ ਦੇ ਲੈ ਲੈਣੇ, ਜਿਹੜੀ ਆਪਾਂ ਅਣਵਰਤੀ ਜਿਹੜੀ ਚਾਹ ਪੱਤੀ ਹੁੰਦੀ ਆ, ਠੀਕ ਆ, ਅਣਵਰਤੀ ਚਾਹ ਪੱਤੀ ਲੈਣੀ ਆ। ਇਹਦੇ 'ਚ ਵਰਤੀ ਹੋਈ ਚਾਹ ਪੱਤੀ ਆਪਾਂ ਯੂਜ਼ ਨਹੀਂ ਕਰਨੀ। ਉਸ ਤੋਂ ਬਾਅਦ ਬਾਈ ਆਪਾਂ ਜਿਹੜਾ ਮਿੱਠਾ ਸੋਡਾ ਇਸਤੇਮਾਲ ਕਰਨਾ। ਹੁਣ ਆਪਾਂ ਤਿਆਰ ਕਰਨ ਦੀ ਜਿਹੜੀ ਟ੍ਰਿਕ ਆ ਉਹ ਤੁਹਾਨੂੰ ਦੱਸ ਦਿੰਦੇ ਆ। ਪਹਿਲਾਂ ਪਹਿਲਾ ਫਾਰਮੂਲਾ ਦੱਸਾਂਗੇ, ਉਸ ਤੋਂ ਬਾਅਦ ਦੱਸਾਂਗੇ ਆਪਾਂ ਦੂਸਰਾ ਫਾਰਮੂਲਾ, ਠੀਕ ਆ। ਇਹ ਬਹੁਤ ਸਸਤੀਆਂ ਜਿਹੀਆਂ ਤੇ ਸੌਖੀਆਂ ਟ੍ਰਿਕਾਂ।
ਇਹ ਜਿਹੜਾ ਆਪਾਂ ਪਾਣੀ ਲਿਆ, ਇਹਦੇ ਵਿੱਚ ਚਾਹ ਪੱਤੀ ਨੂੰ ਪਾ ਲੈਣਾ ਤੇ ਚੰਗੀ ਤਰ੍ਹਾਂ ਇਹਨੂੰ ਉਬਾਲ ਲੈਣਾ। ਕਮ ਸੇ ਕਮ 10, 15, 20 ਮਿੰਟ ਨਾ ਇਹਨੂੰ ਚੰਗੀ ਤਰ੍ਹਾਂ ਉਬਾਲ ਲੈਣਾ। ਉਹ ਉਬਾਲਣ ਤੋਂ ਬਾਅਦ ਜਦੋਂ ਜਿਹੜਾ ਆਪਣਾ ਪਾਣੀ ਆ ਇਹ ਚਾਹ ਪੱਤੀ ਵਾਲਾ, ਇਹਦੇ ਵਿੱਚ ਹੋਰ ਕੋਈ ਚੀਜ਼ ਐਡ ਨਹੀਂ ਕਰਨੀ। ਇਹ ਜਿਹੜਾ ਚਾਹ ਪੱਤੀ ਵਾਲਾ ਪਾਣੀ ਹੈ, ਇਹਦੇ ਵਿੱਚ ਬਾਅਦ ਦੇ ਵਿੱਚ 1.5 ਚਮਚੀ, 1.5 ਚਮਚ ਜਿਹੜਾ ਇਹ ਮਿੱਠੇ ਸੋਡੇ ਦਾ ਆ, ਜਿਹੜਾ ਸਾਹਮਣੇ ਤੁਸੀਂ ਦੇਖ ਸਕਦੇ ਹੋ, 1.5 ਚਮਚ ਮਿੱਠੇ ਸੋਡੇ ਦਾ ਇਹਦੇ ਵਿੱਚ ਐਡ ਕਰ ਦੇਣਾ। ਉਸ ਤੋਂ ਬਾਅਦ ਬਾਈ ਕੀ ਕਰਨਾ, ਜਿਹੜਾ ਆਪਾਂ ਚਾਹ ਪੱਤੀ ਪਾਤੀ, ਇਹਦੇ ਵਿੱਚ ਮਿੱਠਾ ਸੋਡਾ ਪਾਤਾ। ਉਸ ਤੋਂ ਬਾਅਦ ਇਹਨੂੰ ਕੀ ਕਰਨਾ, ਛਾਂ ਦੇ ਵਿੱਚ ਨਾ ਕਮ ਸੇ ਕਮ ਵੀ 3 ਤੋਂ ਲੈ ਕੇ 4 ਘੰਟਿਆਂ ਤੱਕ ਜਿਹੜਾ ਇਹ ਘੋਲ ਆ ਆਪਾਂ ਰੱਖ ਦੇਣਾ। ਉਸ ਤੋਂ ਬਾਅਦ ਕੀ ਕਰਨਾ, ਚੰਗੀ ਤਰ੍ਹਾਂ ਬੂਟੇ ਦੀ ਗਡਾਈ ਕਰ ਲੈਣੀ। ਜਿਹੜੇ ਵੀ ਬੂਟਿਆਂ ਦੇ ਵਿੱਚ ਆਪਾਂ, ਜਿਹੜੀਆਂ ਵੀ ਬੇਲਾਂ ਦੇ ਵਿੱਚ, ਜਿਹੜੀਆਂ ਬੱਲਾਂ ਦੇ ਵਿੱਚ, ਜਿਹੜੇ ਵੀ ਬੂਟਿਆਂ ਦੇ ਵਿੱਚ ਆਪਾਂ ਇਹ ਪਾਣੀ ਆ, ਜਿਹੜਾ ਇਹ ਘੋਲ ਆ ਆਪਾਂ ਪਾਉਣਾ ਗਾ, ਉਹਦੀ ਚੰਗੀ ਤਰ੍ਹਾਂ ਗਡਾਈ ਕਰ ਲੈਣੀ। ਇਹ ਨਾ ਹੋਵੇ ਵੀ ਜਿਹੜੀ ਸਾਡੀ ਮਿੱਟੀ ਆ ਉਹ ਪੱਥਰ ਬਣੀ ਪਈ ਹੋਵੇ ਤੇ ਆਪਾਂ ਉਹਦੇ ਉੱਪਰ ਪਾ ਦਈਏ, ਫਿਰ ਬਾਈ ਇਹਨੇ ਕੋਈ ਅਸਰ ਨਹੀਂ ਕਰਨਾ। ਉਸ ਤੋਂ ਬਿਹਤਰ ਇਹੀ ਆ ਵੀ ਜੇ ਆਪਾਂ ਗਡਾਈ ਨਹੀਂ ਕਰਨੀ, ਇਹਨੂੰ ਫਾਰਮੂਲੇ ਨੂੰ ਆਪਾਂ ਅਪਣਾਈਏ ਹੀ ਨਾ, ਠੀਕ ਆ? ਕਿਉਂਕਿ ਆਪਾਂ ਖਰਚ ਵੀ ਕਰਾਂਗੇ ਤੇ ਫਾਇਦਾ ਵੀ ਕੁਛ ਨਹੀਂ ਹੋਣਾ। ਜੇ ਆਪਾਂ ਇਹਦਾ ਬੈਨੀਫਿਟ ਲੈਣਾ ਚਾਹੁੰਦੇ ਆ ਤਾਂ ਬੂਟੇ ਦੀ ਚੰਗੀ ਤਰ੍ਹਾਂ ਬਾਈ ਕਰ ਲੈਣੀ ਗਡਾਈ। ਗਡਾਈ ਕਰਨ ਤੋਂ ਬਾਅਦ ਜੇ ਤਾਂ ਆਪਣਾ ਜਿਹੜਾ ਬੂਟਾ ਉਹ ਵੱਡਾ, ਆਹ ਸਾਈਜ਼ ਦਾ ਵੱਡਾ ਸਾਰਾ ਹੈਗਾ ਬੂਟਾ, ਠੀਕ ਆ, ਉਹਦੇ ਵਿੱਚ ਕੀ ਕਰਨਾਗਾ, ਅੱਧਾ ਲੀਟਰ ਪਾ ਦੇਣਾ। ਤੇ ਜੇਕਰ ਆਪਣਾ ਜਿਹੜਾ ਬੂਟਾ ਹੈਗਾ ਛੋਟਾ, ਉਹਦੇ ਵਿੱਚ ਇੱਕ ਗਲਾਸ ਜਿਹੜਾ ਇਹ ਘੋਲ ਦਾ ਪਾ ਦੇਣਾ ਨਾ। ਜਦੋਂ ਆਪਾਂ ਜੜਾਂ ਦੇ ਵਿੱਚ ਪਾਤਾ, ਇਹਦਾ ਰਿਜ਼ਲਟ ਮਿਲੂਗਾ ਆਪਾਂ ਨੂੰ 5 ਤੋਂ ਲੈ ਕੇ 6 ਦਿਨਾਂ ਦੇ ਵਿੱਚ ਵਿੱਚ। ਜਿਹੜੇ ਵੀ ਬੂਟੇ ਦੀਆਂ ਜੜਾਂ ਦੇ ਵਿੱਚ ਇਹ ਘੋਲ, ਜਿਹੜਾ ਸਸਤਾ ਜਿਹਾ ਘੋਲ ਤੁਹਾਨੂੰ ਦੱਸਿਆਗਾ, ਇਹ ਆਪਾਂ ਪਾਇਆ ਹੋਇਆ, 5-6 ਦਿਨਾਂ ਦੇ ਵਿੱਚ ਜਿਹੜਾ ਇਹ ਆਪਾਂ ਨੂੰ ਰਿਜ਼ਲਟ ਦੇ ਦੂਗਾ। ਤੇ ਜਿਹੜਾ ਰਿਜ਼ਲਟ ਆ ਬਾਈ, ਉਹ ਤੁਹਾਨੂੰ ਪਹਿਲਾਂ ਦਿਖਾਤਾ, ਠੀਕ ਆ। ਲਗਾਤਾਰ ਮੀਂਹ ਪਈ ਗਏ ਆ, ਲਗਾਤਾਰ ਮੀਂਹ ਦਾ ਵੀ ਆਪਣੀਆਂ ਬੱਲਾਂ ਦੇ ਉੱਪਰ, ਆਪਣੀਆਂ ਸਬਜ਼ੀਆਂ ਦੇ ਉੱਪਰ ਕੋਈ ਖਾਸ ਅਸਰ ਨਹੀਂ ਹੋਇਆ, ਕਿਉਂਕਿ ਉਹਦੇ ਵਿੱਚ ਕਾਰਨ ਇੱਕ ਵੱਡਾ ਇਹ ਸੀਗਾ ਵੀ ਜਿਹੜਾ ਵੀ ਮੀਂਹ ਵਾਲਾ ਪਾਣੀ ਸਬਜ਼ੀ ਦੇ ਵਿੱਚ ਪੈਂਦਾ ਸੀਗਾ, ਉਹ ਕੰਟੀਨਿਊ ਨਿਕਲੀ ਜਾਂਦਾ ਸੀਗਾ। ਸਬਜ਼ੀਆਂ ਜ਼ਿਆਦਾਤਰ ਉੱਥੇ ਮਾਰੀਆਂ ਗਈਆਂ ਜਿਹੜੀਆਂ ਨੀਵੀਆਂ ਥਾਵਾਂ ਤੇ ਸੀਗੀਆਂ, ਠੀਕ ਆ। ਉਹਨਾਂ ਨਾਲ ਉਹਨਾਂ ਦੀਆਂ ਜੜਾਂ ਗਲ ਗਈਆਂ। ਜੜਾਂ ਗਲਣ ਦੇ ਨਾਲ ਬਾਈ ਕੀ ਆ, ਸਬਜ਼ੀ ਆਪਣੀ ਜਿਹੜੀ ਸਾਰੀ ਖਰਾਬ ਹੋ ਗਈ। ਜਿਹੜੀਆਂ ਸਬਜ਼ੀਆਂ ਉੱਚੀਆਂ ਥਾਵਾਂ ਤੇ ਸੀ, ਪਾਣੀ ਦੀ ਲਗਾਤਾਰ ਕ੍ਰੋਸਿੰਗ ਹੁੰਦੀ ਰਹੀ, ਉਹ ਸਬਜ਼ੀਆਂ ਇੰਨ ਬਿੰਨ ਉਵੇਂ ਹੀ ਖੜੀਆਂ ਗਈਆਂ। ਭਿੰਡੀਆਂ ਵੀ ਲੱਗੀ ਜਾਂਦੀਆਂ, ਪਾਲਕ ਵੀ ਵਧੀਆ ਹੋ ਗਈ, ਮੇਥੀ ਵੀ ਵਧੀਆ ਹੋ ਗਈ, ਧਨੀਆ ਵੀ ਵਧੀਆ ਹੋ ਗਿਆ, ਗਾਜਰਾਂ ਵੀ ਵਧੀਆ ਹੋ ਗਈਆਂ, ਜਾਂ ਪਲੱਸ ਸਬਜ਼ੀਆਂ ਜਿਹੜੀਆਂ ਵੀ ਆਪਾਂ ਤੁਹਾਨੂੰ ਦਿਖਾਈਆਂ ਗਈਆਂ, ਠੀਕ ਆ, ਇਹ ਲਗਭਗ ਸਾਰੀਆਂ ਵਧੀਆ ਖੜੀਆਂ ਗਈਆਂ। ਤੇ ਹੁਣ ਜਦੋਂ ਧੁੱਪ ਪਊਗੀ ਤੇ ਇਹ ਫਾਰਮੂਲਾ ਆਪਾਂ ਅਪਣਾਵਾਂਗੇ ਤਾਂ ਜਿਹੜਾ ਆਪਾਂ ਨੂੰ ਰਿਜ਼ਲਟ ਆ ਉਹਦਾ ਬਹੁਤ ਜ਼ਿਆਦਾ ਵਧੀਆ ਮਿਲੂਗਾ। ਉਸ ਤੋਂ ਬਾਅਦ ਬਾਈ ਗੱਲਬਾਤ ਕਰਦੇ ਆ ਦੂਸਰੇ ਫਾਰਮੂਲੇ ਦੀ। ਦੂਸਰੇ ਫਾਰਮੂਲੇ ਦੇ ਵਿੱਚ ਵੀ ਨਾ ਉਹ ਚੀਜ਼ ਤੁਹਾਨੂੰ ਦੱਸਾਂਗੇ ਜਿਹੜੀ ਚੀਜ਼ ਹਰ ਇੱਕ ਘਰ ਦੇ ਵਿੱਚ ਅਵੇਲੇਬਲ ਹੁੰਦੀ ਆ, ਠੀਕ ਆ। ਜੇ ਆਪਣੇ ਆਪ ਦੇ ਘਰ ਦੇ ਵਿੱਚ ਨਹੀਂ ਹੈਗੀ ਤਾਂ ਗੁਆਂਢੀਆਂ ਤੋਂ ਮਿਲ ਜਾਂਦੀ ਆ, ਇਹ ਮੁੱਲ ਲਿਆਉਣ ਦੀ ਜ਼ਰੂਰਤ ਨਹੀਂ ਹੈਗੀ। ਆ ਬਾਈ ਸਾਹਮਣੇ ਤੁਸੀਂ ਲੱਸੀ ਦਾ ਗਲਾਸ ਦੇਖ ਲਓ।
ਇਹ ਲੱਸੀ ਆਪਾਂ ਇੱਕ ਬੂਟੇ ਵਾਸਤੇ ਇੰਨੀ ਕੁ ਲੱਸੀ ਬਹੁਤ ਆ। ਜਿਹੜੀ ਬਾਈ ਇਹਦੇ ਵਿੱਚ ਲੱਸੀ ਵਰਤਣੀ ਆ ਨਾ, ਲੱਸੀ ਆਪਾਂ ਵਰਤਣੀ ਆ ਕਮ ਸੇ ਕਮ ਵੀ 15 ਤੋਂ ਲੈ ਕੇ 20 ਦਿਨ ਪੁਰਾਣੀ, ਬਿਲਕੁਲ ਖੱਟੀ। ਜਿੰਨੀ ਖੱਟੀ ਤੇ ਪੁਰਾਣੀ ਲੱਸੀ ਆਪਾਂ ਇਸ ਫਾਰਮੂਲੇ ਦੇ ਵਿੱਚ ਵਰਤਾਂਗੇ, ਜਿਹੜਾ ਆਪਾਂ ਨੂੰ ਰਿਜ਼ਲਟ ਆ ਓਨਾ ਹੀ ਵਧੀਆ ਮਿਲੂਗਾ। ਤੇ ਜਿਹੜਾ ਪੀਐਚ ਲੈਵਲ ਆ, ਜਿਹੜਾ ਮਿੱਟੀ ਦਾ ਵਧਿਆ ਹੋਇਆ, ਇਹਨੂੰ ਇਹ ਲੱਸੀ ਬਿਲਕੁਲ ਕੰਟਰੋਲ ਕਰ ਦੂਗੀ। ਤੇ ਲੱਸੀ ਦੇ ਵਿੱਚ ਜਿਹੜੇ ਵੀ ਤੱਤ ਹੁੰਦੇ ਆ, ਉਹ ਆਪਾਂ ਸਾਰੇ ਭਲੀ ਭਾਂਤੀ ਜਾਣਦੇ ਆ ਵੀ ਲੱਸੀ ਦੇ ਵਿੱਚ ਲਗਭਗ ਜਿਹੜੇ ਬੂਟੇ ਨੂੰ ਗਰੋਥ ਕਰਨ ਵਾਸਤੇ ਜਿਹੜੇ ਤੱਤ ਚਾਹੀਦੇ ਹੁੰਦੇ ਆ, ਉਹ ਲਗਭਗ ਸਾਰੇ ਤੱਤ ਲੱਸੀ ਦੇ ਵਿੱਚ ਅਵੇਲੇਬਲ ਹੁੰਦੇ ਆ। ਇਹਨੂੰ ਲੱਸੀ ਨੂੰ ਵਰਤਣ ਦਾ ਵੀ ਇਹੀ ਤਰੀਕਾ ਵੀ ਬੂਟੇ ਦੀ ਬਾਈ ਜੜ ਨੂੰ ਚੰਗੀ ਤਰ੍ਹਾਂ ਗੜਾਈ ਕਰ ਲੈਣੀ, ਇੰਚੀ ਇੰਚੀ ਕਮ ਸੇ ਕਮ ਗੜਾਈ ਕਰ ਲੈਣੀ ਤੇ ਥੋੜ੍ਹੀ ਜਿਹੀ ਦੂਰ, ਥੋੜ੍ਹੀ ਜਿਹੀ ਦੂਰ ਇਹ ਬੂਟੇ ਨੂੰ ਅੱਜ ਮੈਂ ਸਾਹਮਣੇ ਤੁਸੀਂ ਦੇਖ ਸਕਦੇ ਹੋ, ਚੰਗੀ ਤਰ੍ਹਾਂ ਗੁੱਡ ਕੇ ਐਨੀ ਐਨੀ ਦੂਰੀ ਤੇ, ਐਨੀ ਐਨੀ ਦੂਰੀ ਤੇ ਜਿਹੜਾ ਬੂਟੇ ਦੀਆਂ ਜੜ੍ਹਾਂ ਦੇ ਆਲੇ ਦੁਆਲੇ ਇੱਕ ਗਲਾਸ ਲੱਸੀ ਦਾ ਪਾ ਦੇਣਾ। ਜੇ ਤਾਂ ਆਪਣਾ ਬੂਟਾ ਹੈਗਾ ਵੱਡਾ, ਉਹਨੂੰ ਦੋ ਗਲਾਸ ਪਾ ਸਕਦੇ ਆ। ਜੇ ਆਪਣਾ ਬੂਟਾ ਹੈਗਾ ਛੋਟਾ, ਠੀਕ ਆ, ਜਿਵੇਂ ਕੱਦੂ ਦੀਆਂ ਬੱਲਾਂ ਹੁੰਦੀਆਂ, ਤੋਰੀ ਦੀਆਂ ਹੋਗੀਆਂ, ਉਹਨਾਂ ਨੂੰ ਇੱਕ ਗਲਾਸ ਜਿਹੜਾ ਬਹੁਤ ਹੈਗਾ। ਤੇ ਇਹ ਗਲਾਸ ਜਦੋਂ ਆਪਾਂ ਪਾਤਾ ਤੇ ਇਹ ਪੰਜਵੇਂ ਜਾਂ ਚੌਥੇ ਦਿਨ ਹੀ ਆਪਾਂ ਨੂੰ ਰਿਜ਼ਲਟ ਦੇ ਦੂਗਾ। ਜਿਹੜੇ ਇਹ ਫਾਰਮੂਲੇ ਆ ਬਾਈ, ਕੁਛ ਹੀ ਟਾਈਮ ਦੇ ਵਿੱਚ ਆਪਾਂ ਤਿਆਰ ਕਰਕੇ ਆਪਣੀ ਸਬਜ਼ੀ, ਆਪਣੇ ਬੂਟੇ ਜਿਹੜੇ ਆ, ਚਾਹੇ ਉਹ ਫਲਦਾਰ ਬੂਟਾ, ਚਾਹੇ ਉਹ ਸਬਜ਼ੀ ਆ ਆਪਣੀ, ਠੀਕ ਆ, ਉਹਦੀਆਂ ਜੜ੍ਹਾਂ ਦੇ ਵਿੱਚ ਪਾ ਸਕਦੇ ਆ ਤੇ ਇਹਤੋਂ ਆਪਾਂ ਵਧੀਆ ਬੈਨੀਫਿਟ ਲੈ ਸਕਦੇ ਆ। ਤੇ ਉਮੀਦ ਕਰਦੇ ਆ ਬਾਈ ਤੁਸੀਂ ਵੀ ਇਹ ਫਾਰਮੂਲਾ ਅਪਣਾਓਗੇ, ਕਿਉਂਕਿ ਇਹਦੇ ਵਿੱਚ ਜ਼ਿਆਦਾ ਆਪਣਾ ਖਰਚ ਨਹੀਂ ਹੁੰਦਾ, ਮੇਨ ਗੱਲ ਇਹ ਆ, ਤੇ ਰਿਜ਼ਲਟ ਆਪਾਂ ਨੂੰ ਵਧੀਆ ਮਿਲਦੇ ਆ। ਤੇ ਉਮੀਦ ਕਰਦੇ ਆ ਬਾਈ ਆਪਾਂ ਤੁਹਾਡਾ ਜ਼ਿਆਦਾ ਟਾਈਮ ਨਹੀਂ ਲਿਆ, ਠੀਕ ਆ, ਤੇ ਤੁਸੀਂ ਇਸ ਫਾਰਮੂਲੇ ਨੂੰ ਜ਼ਰੂਰ ਅਪਣਾਓਗੇ। ਧੰਨਵਾਦ।